ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ 7 ਨਗ ਸੇਲ ਆ ਜੀ, 3 ਗੱਭਣ ਆ ਜੀ, ਇੱਕ ਤੋਕੜ ਆ, ਇੱਕ ਕੱਚੀ ਆ ਥੋੜੀ ਜੀ ਤੇ 2 ਟੌਪ ਦੀਆਂ ਵੱਛੀਆਂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਵਿਕ ਗਿਆ ਸੀ ਮਾਲ ਜੀ?
ਹਾਂਜੀ, ਵਿਕ ਗਿਆ ਸੀ।
ਠੀਕ ਆ ਬਾਈ, ਤੇ ਅੱਜ ਇੱਕ ਨੰਬਰ ਬਾਈ ਵੱਛੀ ਤੋਂ ਸ਼ੁਰੂ ਕਰ ਲਾਂਗੇ। ਕੀ ਡਿਟੇਲ ਆ ਜੀ ਇਹਦੀ?
ਹਾਂਜੀ ਬਾਈ। ਬਾਈ ਇਹ ਵੱਛੀ ਜਾਣੀ 7-8 ਮਹੀਨੇ ਉਮਰ ਹੈ ਇਹਦੀ।
ਠੀਕ ਆ ਬਾਈ।
ਤੇ ਜਾਣੀ ਰਿਕਾਰਡ ਆਪਾਂ ਫੋਨ ਤੇ ਦੱਸ ਦਾਂਗੇ ਇਹਦਾ।
ਸੀਮਨ ਦਾ ਜਾਣੀ ਰਿਕਾਰਡ ਹੈਗਾ ਆਪਣੇ ਕੋਲ?
ਹਾਂਜੀ, ਸਾਰਾ ਕੁਝ ਹੈਗਾ।
ਉਹ ਜਿਹੜਾ ਵੀ ਆਇਆ ਸ਼ਹਿਰ 'ਚ ਪੈਂਦੀ ਆ।
ਐਰ ਸ਼ਹਿਰ 'ਚ ਪੈਂਦੀ ਆ ਵੱਛੀ, ਬਹੁਤ ਚੰਗੀ ਆ।
ਬਸ ਬਾਈ ਇਹ ਤਾਂ ਬੰਨੀ ਰਹਿੰਦੀ, ਕੋਈ ਨਹੀਂ, ਅੱਗੇ ਤੋਰ ਕੇ ਦਿਖਾ ਦਾਂਗੇ। ਮੂਹਰੇ ਹੋ ਜੀ, ਝੋਲੀ ਦਿਖਾ ਦੇਗੇ ਬਾਈ। ਤੇ ਮਦਰ ਮਿਲਕ ਰਿਕਾਰਡ ਕੀ ਆ ਬਾਈ ਇਹਦਾ?
ਦਿਖਾ। ਇਹਦਾ ਮਦਰ ਮਿਲਕ ਰਿਕਾਰਡ ਬਾਈ 26 ਲੀਟਰ ਦੱਸਦੇ ਆ।
ਠੀਕ ਆ ਬਾਈ।
ਜਾਣੀ ਬਹੁਤ ਚੰਗੀ ਹੈ, ਇਹਦੀ ਮਾਂ ਟੌਪ ਹੀ ਸੀਗੀ।
ਠੀਕ ਆ ਜੀ, ਚੰਗੀ।
ਹਾਂ, ਪਹਿਲਾਂ ਨੇ ਇੰਨਾ ਦਿੱਤਾ 26 ਲੀਟਰ ਉਹਨੇ।
ਠੀਕ ਆ ਬਾਈ।
ਹਾਂ,
ਜਿਹੜਾ ਰਿਕਾਰਡ ਆ ਵੱਛੀ ਦਾ ਪ੍ਰੋਪਰ ਤੁਹਾਨੂੰ ਫੋਨ ਤੇ ਮਿਲ ਜੂਗਾ, ਜਿਹੜਾ ਵੀਰ ਖਰੀਦੂਗਾ ਰਿਕਾਰਡ ਸਮੇਤ ਵੱਛੀ ਬਾਈ ਕਹਿੰਦਾ ਦੇ ਦਾਂਗੇ। ਝੋਲੀ ਤੁਹਾਨੂੰ ਦਿਖਾ ਦਿੱਤੀ ਹੈ, ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ। ਉਮਰ ਕਿੰਨੀ ਦੱਸੀ ਸੀ ਬਾਈ?
7 ਤੋਂ 8 ਮਹੀਨੇ ਉਮਰ ਆ ਜੀ।
7 ਤੋਂ 8 ਮਹੀਨੇ ਉਮਰ ਆ।
ਹਾਂ,
ਮਦਰ ਮਿਲਕ ਰਿਕਾਰਡ 26 ਲੀਟਰ ਦਾ ਪਹਿਲਣ ਦਾ ਜੀ। ਮੁੱਲ ਬਾਈ ਇਹਦਾ?
ਮੁੱਲ 13,000 ਦੀ ਦੇ ਦਾਂਗੇ ਜੀ।
ਹੋ ਜੂ ਮਾਨਤਾ ਦੀ।
ਬਸ ਥੋੜਾ ਬਹੁਤਾ ਮੌਕੇ ਤੇ ਕਰ ਲਾਂਗੇ।
ਠੀਕ ਆ ਜੀ, 13,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚੋਂ ਕਰ ਦਾਂਗੇ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ ਨਗੀਨਾ, ਇਹਦੀ ਕੀ ਡਿਟੇਲ ਆ ਜੀ?
ਬਾਈ ਮੂੰਹੋਂ ਖੀਰੀ ਆ ਵੱਛੀ, 1 ਮਹੀਨੇ ਦੀ ਕੱਚੀ ਆ।
ਠੀਕ ਆ ਬਾਈ। ਠੀਕ ਆ ਜੀ।
ਜਰਸੀ ਆ ਆਪਣੀ ਇੱਧਰਲੀ।
ਜਰਸੀ ਟੌਪ ਦੀ।
ਹਾਂ, ਟੌਪ ਹੀ ਬਾਈ।
ਕਿਸੇ ਕਿਸੇ ਜਰਸੀ 'ਚ ਡੱਬ ਆ ਜਾਂਦਾ ਹੁੰਦਾ, ਆਮ ਹੀ ਤੁਸੀਂ ਵੇਂਹਦੇ ਹੋਵੋਗੇ ਵੀਡੀਓ 'ਚ, ਪਰ ਹੈ ਨਗੀਨਾ, ਡੇਟ ਮੁਤਾਬਕ 1 ਮਹੀਨੇ ਦੀ ਹੈ। ਤੇ ਇਹਦਾ ਮਦਰ ਮਿਲਕ ਰਿਕਾਰਡ ਕੀ ਹੈ?
ਹਾਂਜੀ ਬਾਈ, ਜਮਾਂ ਸਹੀ। ਇਹਦਾ ਮਦਰ ਮਿਲਕ ਰਿਕਾਰਡ ਬਾਈ 28 ਲੀਟਰ ਦੱਸਿਆ ਮਾਲਕਾਂ ਨੇ। ਤੇ ਗਾਂ ਇਹਦੀ ਮਾਂ ਹੈ ਵੀ ਬਹੁਤ ਚੰਗੀ ਆ ਬਾਈ।
ਠੀਕ ਆ ਬਾਈ। ਠੀਕ ਆ ਜੀ।
ਹਾਂ, ਆਪਣੇ ਆਪ ਵੇਖੀ ਆ ਆਪਾਂ।
ਠੀਕ ਆ।
ਹਾਂ, ਖੀਰੀ ਆ ਬਾਈ।
ਦੰਦੋਂ ਕਿੰਨੀ ਸੀ ਬਾਈ? ਮੂੰਹ ਤੋਂ ਖੀਰੀ ਆ।
ਹਾਂ, ਆਪਾਂ ਪੱਟ ਕੇ ਵਿਖਾ ਦਿੰਦੇ ਆ।
ਠੀਕ ਆ, ਤੁਹਾਨੂੰ ਦੰਦ ਵੀ ਆਪਾਂ ਚੈੱਕ ਕਰਵਾ ਦਿੰਨੇ ਆ, ਮੂੰਹ ਤੋਂ ਖੀਰੀ ਆ।
ਚੈੱਕ ਕਰੋ, ਡੇਟ ਮੁਤਾਬਕ ਮਹੀਨੇ ਦੀ ਕੱਚੀ ਹੈ ਜੀ।
ਕੱਚੀ ਖੀਰੀ ਆ ਇਹ ਜਮਾਂ।
ਹਾਂਜੀ, ਤੋਰ ਕੇ ਦਿਖਾ ਦੀ ਵੀਰ। ਜਰਸੀ ਬਰੀਡ ਆ ਜੀ, ਅੰਤ ਕੋਈ ਨਹੀਂ ਖੂਬਸੂਰਤੀ ਦਾ। ਮਦਰ ਮਿਲਕ ਰਿਕਾਰਡ 28 ਲੀਟਰ ਦਾ। ਫਾਰਮ ਵਾਲੀ ਵੱਛੀ ਆ ਜੀ, ਸੋਹਣੀ ਫੇਸ ਕੁਆਲਿਟੀ, ਕੱਦ ਕਾਠ ਤੇ ਵਜਨ ਦੀ। ਅੱਜ ਹੀ ਹਾਈਟ ਲਗਭਗ ਇਹਦੀ 5 ਫੁੱਟ ਮੰਨ ਲਿਓ ਜੀ, ਯਾਨੀ 5 ਦੇ ਆਸ-ਪਾਸ ਹੋਊਗੀ।
ਇਹ ਫਾਰਮ ਚੋਂ ਹੀ ਲਈ, ਖੁੱਲੀ ਫਿਰਦੀ ਆ, ਇਹ ਆਪਾਂ ਖੁੱਲੀ ਛੱਡ ਦਿੰਨੇ ਆ, ਥੋੜਾ ਕਰਦੀ ਆ ਰਸਤੇ ਦਾ।
ਠੀਕ ਆ, ਔਲ ਕਰਦੀ ਆ ਥੋੜਾ ਜਿਹਾ, ਖੁੱਲੀ ਫਿਰਦੀ ਆਈ ਆ। ਬਾਕੀ ਤੁਸੀਂ ਬੋਡੀ ਸਟਰਕਚਰ ਵੇਖ ਕੇ ਪਤਾ ਲੱਗ ਹੀ ਗਿਆ ਕਿ ਫਾਰਮ ਦੀ ਵੱਛੀ ਆ। ਮਹੀਨਾ ਡੇਟ ਮੁਤਾਬਕ ਕੱਚੀ ਆ। ਝੋਲੀ ਬਹੁਤ ਸੋਹਣੀ ਤਿਆਰ ਕਰੀ ਫਿਰਦੀ ਆ ਜੀ, ਜਿਹੜੇ ਹਿਸਾਬ ਨਾਲ ਮਹੀਨੇ ਦੀ ਕੱਚੀ ਆ, ਮਹੀਨੇ ਤੀਕਰ ਤਾਂ ਅੰਤ ਹੀ ਕੋਈ ਨਹੀਂ ਹੋਣਾ ਝੋਲੀ ਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਬਾਕੀ ਜਾਤ ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਬਸ ਬਾਂਹ ਫੜ ਲਈ ਵੀਰ।
ਠੰਡੀ ਬਹੁਤ ਆ ਬਈ ਵੱਛੀ।
ਲਓ ਜੀ, ਸੀਲ ਸਾਊ ਕਰਮ ਵਾਲੀ ਪੂਰੀ ਆ। ਕਿੰਨਾ ਕੁ ਪਾਜੂ ਬਾਈ ਦੁੱਧ ਦਾ ਅੰਦਾਜ਼ਾ ਇਹ?
ਦੁੱਧ ਬਈ ਜਾਣੀ ਜਿਵੇਂ ਆਪਾਂ ਹੁਣ ਇਹ ਮਹੀਨੇ ਦੀ ਕੱਚੀ ਆ, ਤਿਆਰ ਬਹੁਤ ਚੰਗੀ ਹੋਊਗੀ, ਯਾਨੀ 25 ਲੀਟਰ ਦਾ ਆਰਾਮ ਨਾਲ ਪਾਊਗੀ ਵੱਛੀ ਦੁੱਧ।
ਹਾਂਜੀ ਹਾਂਜੀ, ਬਾਹਲਾ ਨਹੀਂ ਬਾਈ ਕੋਈ, ਜਿਹੜੇ ਹਿਸਾਬ ਨਾਲ ਬਰੀਡ ਆ ਬਾਹਲਾ ਨਹੀਂ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ। ਮੁੱਲ ਬਾਈ ਇਹਦਾ?
ਮੁੱਲ ਬਈ ਲੈਣ ਦੇਣ ਵਾਲਾ ਆਪਾਂ 65,000 ਕਰ ਦਾਂਗੇ, ਥੋੜਾ ਬਹੁਤਾ ਕਰ ਦਾਂਗੇ ਬਈ।
ਹੋ ਜੂ ਮਾਨਤਾ ਨਹੀਂ ਮਾੜਾ। ਮੁੱਲ ਬਾਈ ਇਹਦਾ 65,000 ਰੁਪਿਆ ਕਰਦੇ ਆ, ਬਾਕੀ ਮਾਣ ਤਾਨ ਉਹਦੇ ਚੋਂ ਹੋ ਜਾਊਗਾ।
ਇਹ ਖੁੱਲੀ ਫਿਰਦ ਕੋਈ ਆਈ ਆਈ।
ਫਾਰਮ ਦੀ ਵੱਛੀ ਆ ਜੀ, ਜਦੋਂ ਤੁਸੀਂ ਆਓਗੇ ਤੁਹਾਨੂੰ ਵੀ ਦਿਲ ਲੱਗੂਗੀ ਵੱਛੀ, ਕਿਉਂਕਿ ਵੱਛੀ ਦੀ ਖੂਬਸੂਰਤੀ ਬਹੁਤ ਆ ਜੀ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਇਹਨੂੰ 1 ਤਰੀਕ ਤੋਂ 8ਵਾਂ ਮਹੀਨਾ ਲੱਗਿਆ ਵਾ ਗਾਂ ਨੂੰ, ਤੀਜੇ ਸੂਏ ਲਈ ਗੱਭਣ ਆ ਇਹ।
ਠੀਕ ਆ ਜੀ, 1 ਤਰੀਕ ਤੋਂ ਜਾਣੀ ਅੱਜ ਤਰੀਕ ਹੋ ਗਈ ਆ 8, 1 8 ਮਹੀਨੇ ਤੇ 7 ਦਿਨ ਹੋ ਗਏ ਗੱਭਣ ਦੀ।
ਹਾਂਜੀ ਹਾਂਜੀ ਬਈ,
ਤੀਜੇ ਸੂਏ ਸੂਣਾ ਜੀ ਉਹਨੇ, ਤੇ ਦੂਜੇ ਸੂਏ ਦਾ ਮਦਰ ਮਿਲਕ ਰਿਕਾਰਡ ਕੀ ਹੈ ਜੀ ਇਹਦਾ?
ਹਾਂਜੀ ਬਈ। ਇਹਦਾ ਬਈ 36 ਲੀਟਰ ਦਾ, ਪਹਿਲਾਂ ਦਾ 32 ਦਾ ਹੀ, ਦੂਜੇ ਦਾ 36 ਲੀਟਰ ਦਾ ਹੀ।
ਠੀਕ ਆ ਬਾਈ, ਐਤਵਾਰ ਜਾਊ 40 ਨੂੰ ਬਾਈ ਬਰੋਬਰ ਖੜਦੀ ਆ।
ਹਾਂ ਜਾਊਗੀ ਬਈ, ਜਿਹੜੇ ਹਿਸਾਬ ਨਾਲ ਸਮੀ ਪਲੀ ਆ।
ਆਪਾਂ ਹਾਈਟ ਚੈੱਕ ਕਰਾ ਦਈਏ ਜੀ ਵੱਛੀ ਦੀ, ਪੂਰੀ ਵੱਡੀ ਹਾਈਟ ਆ ਜੀ। ਤੋਰ ਕੇ ਦਿਖਾ ਦੀ ਬਾਈ। ਤੀਜਾ ਸੂਆ, ਲਗਭਗ ਮਹੀਨਾ ਲੈ ਜੂਗੀ ਖੁੱਲ੍ਹਾ ਹੀ ਜੀ, ਕਿਉਂਕਿ 8 ਮਹੀਨੇ ਤੇ 7 ਦਿਨਾਂ ਦੀ ਗੱਭਣ ਆ ਜੀ ਇਹ। ਪਿਛਲੇ ਸੂਏ 36 ਲੀਟਰ ਦੁੱਧ ਦਿੱਤਾ, ਐਤਕੀ ਮਹੀਨਾ ਜੀ ਨੇ ਸਾਂਭ ਲਈ ਦੁੱਧ ਬਾਈ ਦੱਸਦਾ ਕਿ 40 ਨੂੰ ਜਾ ਵੜੂਗੀ। ਬਾਕੀ ਸੇਵਾ ਦਾ ਅੰਤ ਕੋਈ ਨਹੀਂ, ਫਾਰਮ ਵਾਲੀ ਗਾਂ ਹੈ ਜੀ, ਕੋਈ ਛੋਟੀ ਨਾ ਸਮਝੋ ਇਹਨੂੰ, ਫੁੱਲ ਵੱਡੀ ਹਾਈਟ ਦੀ, ਵੱਡਾ ਢਾਂਚਾ ਤੇ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਜੀ। ਬਾਕੀ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੇ ਹਿਸਾਬ ਨਾਲ ਇਸ ਵਕਤ ਖਾਲੀ ਝੋਲੀ ਆ ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ। ਗੁੱਟ ਵਰਗੀ ਸਟਰੋਂਗ ਵੇਨ ਚ ਆਉਂਦੀ ਆ ਜੀ ਹਵਾਨੇ ਨੂੰ, ਦੋਨੇ ਸਾਈਡ ਤੋਂ, ਇੱਕ ਸਾਈਡ ਤੋਂ ਨਹੀਂ ਦੋਨੇ ਸਾਈਡ ਤੋਂ ਪੂਰੀਆਂ ਮੋਟੀਆਂ ਨਾੜਾਂ ਜੀ। ਬਾਕੀ ਨੇੜੇ ਤੋਂ ਆਪਾਂ ਚੈੱਕ ਕਰਵਾ ਦਾਂਗੇ ਜੀ।
ਥਣ ਓਕੇ ਆ ਬਾਈ ਇਹਦੇ?
ਜਮਾ ਓਕੇ, ਆਪਾਂ ਮਾਰ ਦਿੰਨੇ ਧਾਰਾਂ ਹੀ।
ਠੀਕ ਆ ਜੀ, ਥਣ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਜਿਓ। ਬਾਕੀ ਚੈੱਕ ਕਰਵਾ ਦਿੰਨੇ ਆ। ਲਓ ਜੀ, ਚੈੱਕ ਕਰੋ। ਓਕੇ, ਜਮਾ ਓਕੇ ਆ ਜੀ। ਤੇ ਮੁੱਲ ਬਾਈ ਇਹਦਾ ਅੱਜ ਦਾ ਕੱਚੀ ਦਾ?
62,000 ਆ ਬਈ।
ਹੋ ਜੋ ਛੋੜ ਛੱਪਾ ਜੀ।
ਬਾ ਮਾਨ ਤਾਨ ਹੋ ਜਾਊਗਾ ਬਈ ਥੋੜਾ ਬਹੁਤਾ।
62,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਬਾਈ ਕਹਿੰਦਾ ਛੋੜ ਛੱਪਾ ਉਹਦੇ ਚੋਂ ਕਰ ਦਾਂਗੇ। ਅੱਗੇ ਬਾਈ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਤੋਕੜ ਆ।
ਠੀਕ ਆ ਬਾਈ।
ਤੇ ਸੂਆ ਤੀਜਾ ਬਈ।
ਸੂਆ ਕਿੰਨਵਾਂ ਜੀ? ਸੂਈ ਵੀ ਆ?
ਹਾਂਜੀ, 9 ਲੀਟਰ ਦੁੱਧ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਕਿੰਨਾ ਟਾਈਮ ਹੋ ਗਿਆ ਬਾਈ?
ਸੂਈ ਨੂੰ ਬਈ 3 ਕੁ ਮਹੀਨੇ ਹੋ ਗਏ।
AI ਵਗੈਰਾ ਤਾਂ ਨਹੀਂ ਹੋਈ?
ਬਈ ਜਿੰਨਾ ਟਾਈਮ ਚੈੱਕ ਚ ਨਹੀਂ ਆਉਂਦੀ ਆਪਾਂ ਕੁਛ ਨਹੀਂ ਕਹਿੰਦੇ, ਅਗਲਾ ਕਹਿ ਵੀ ਦਿੰਦਾ ਵੀ ਮਹੀਨਾ ਹੋ ਗਿਆ ਬਣੀ ਨੂੰ, ਆਪਾਂ ਜਿੰਨਾ ਟਾਈਮ ਚੈੱਕ ਚ ਨਹੀਂ ਆਉਂਦੀ ਓਨਾ ਟਾਈਮ ਆਪਾਂ ਖਾਲੀ ਕਹਿ ਕੇ ਦੇਣੀ ਹੈ।
ਠੀਕ ਆ ਬਾਈ, 9 ਕਿਲੋ ਦੁੱਧ ਤੋਰ ਕੇ ਦਿਖਾ ਦੀ ਬਾਈ।
ਹਾਂਜੀ।
ਤੀਜਾ ਸੂਆ, ਦੁੱਧ 9 ਕਿਲੋ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ। ਸਿੰਗ ਆ ਬਾਈ ਮਾੜੇ ਮੋੜੇ ਮਾਰਦੀ ਮੂਰਦੀ ਤਾਂ ਨਹੀਂ?
ਨਾ ਬਾਈ, ਬਾਹਲੀ ਠੰਡੀ ਆ ਯਾਰ।
ਠੀਕ ਆ ਜੀ, ਬੇਫਿਕਰ ਹੋ ਜਿਓ, ਸੀਲ ਸਾਊ ਫੁੱਲ।
ਭਾਵੇਂ ਬਿਨਾਂ ਨਿਆਣੇ ਤੋਂ ਚੋਲੋ, ਇੰਨੀ ਠੰਡੀ ਆ ਬਈ।
ਠੀਕ ਆ ਜੀ, ਬਾਈ ਕਹਿੰਦਾ ਬਿਨਾਂ ਨਿਆਣੇ ਤੋਂ ਚੋ ਲਿਓ, ਠੰਡੀ ਕਰਮ ਵਾਲੀ ਇੰਨੀ ਆ, 9 ਕਿਲੋ ਦੁੱਧ ਆ। ਬਾਈ ਕਹਿੰਦਾ ਮਾਲਕਾਂ ਨੇ ਕਿਹਾ ਜਾਂ ਨਹੀਂ ਕਿਹਾ, ਪਰ ਆਪਾਂ ਨਹੀਂ ਕਹਿੰਦੇ ਜਿੰਨਾ ਟਾਈਮ ਚੈੱਕ 'ਚ ਨਹੀਂ ਆਉਂਦੀ AI ਹੋਈ ਜਾਂ ਨਹੀਂ। ਵਜਨ ਵਜੂਦ ਦੀ ਕਰਮ ਵਾਲੀ ਚੰਗੀ ਆ, ਤਸੱਲੀ ਤੁਸੀਂ ਆਪ ਕਰ ਲੈਣੀ ਆ। 2 ਟਾਈਮ ਚੋ ਲਿਓ, 4 ਚੋ ਲਿਓ, ਚਾਹੇ 6 ਚੋ ਲਿਓ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ 25,000 ਆ ਬਈ।
ਠੀਕ ਆ, ਇਹਦਾ ਮੁੱਲ ਬਾਈ 25,000 ਰੁਪਿਆ ਕਰਦੇ ਆ, ਉਹਦੇ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਅੱਗੇ ਬਾਈ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੱਛੀ ਪਹਿਲੇ ਸੂਏ ਆ ਬਈ।
ਦੰਦੋ ਜੀ?
ਦੰਦੋਂ ਨਹੀਂ ਦੇਖੀ, ਦੰਦੋਂ ਹੋਊ ਜਾਂ ਨਹੀਂ ਦੰਦਾਂ 'ਚ ਹੀ ਹੋਊਗੀ, ਦੇਖੀ ਨਹੀਂ ਆਪਾਂ।
ਠੀਕ ਆ ਬਾਈ।
ਹਾਂ।
ਤੇ ਦਿਨ ਕਿੰਨੇ ਲੈ ਜੂ ਜੀ?
ਦਿਨ ਹਜੇ ਬਈ ਹਫਤਾ ਕੱਢ ਜੂਗੀ।
ਕਿੰਨਾ ਕੁ ਪਾ ਜੂ ਜੀ?
ਦੁੱਧ ਪਾ ਦੂ ਬਈ 15 ਲੀਟਰ।
ਠੀਕ ਆ, ਤੋਰ ਕੇ ਦਿਖਾ ਦੀ ਬਾਈ। ਸੂਆ ਪਹਿਲਾ, ਦੰਦੋਂ ਚੈੱਕ ਨਹੀਂ ਕੀਤੀ, ਹੋ ਸਕਦਾ ਦੰਦਾਂ 'ਚ ਹੀ ਹੋਵੇ। ਜਰਸੀ 'ਚ ਹੀ ਪੈ ਜਾਂਦੀ ਹੈ ਨਾ ਬਾਈ ਇਹ?
ਹਾਂਜੀ ਬਈ।
ਜਰਸੀ 'ਚ ਹੀ ਪੈ ਜਾਂਦੀ। ਬਾਕੀ ਗਰਮੀਆਂ ਦਾ ਤੋਹਫਾ ਏ। ਹਾਈਟ ਵੀ ਚੰਗੀ ਆ, ਤਿਆਰੀ ਵੀ ਕਰਮ ਵਾਲੀ ਚੰਗੀ ਆ। ਦਿਨ ਹਜੇ ਬਾਈ ਦੱਸਦਾ ਕਿ ਲੈ ਜੂਗੀ, ਉਹਦੇ ਤੀਕਰ ਦਾ ਪੂਰਾ ਸੋਹਣਾ ਤੇ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਆਪਾਂ ਨੇੜੇ ਤੋਂ ਵੀ ਹਵਾਨਾ ਚੈੱਕ ਕਰਾ ਦਾਂਗੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਡਰਦੀ।
ਬਾਕੀ ਸੋਹਣੀ ਫੇਸ ਕੁਆਲਿਟੀ ਆ, ਵਜਨ ਵਜੂਦ ਦੀ ਕਰਮ ਵਾਲੀ ਇਹ ਵੀ ਚੰਗੀ। ਬਾਈ ਕਹਿੰਦਾ ਬਾਹਲਾ ਨਹੀਂ ਕਹਿੰਦੇ, 15-16 ਕਿਲੋ ਦੁੱਧ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ 45,000।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਮਾਨਤਾਨ ਜੀ।
ਬਾਬ ਥੋੜਾ ਬਹੁਤਾ ਮਾਨਤਾਨ ਹੋ ਜੂ, ਠੰਡੀ ਠੰਡੀ ਬਹੁਤ ਆ ਬੱਚੀ।
45,000 ਰੁਪਿਆ, ਸੀਲ ਸਾਊ ਕਰਮ ਵਾਲੀ ਪੂਰੀ ਆ। ਇੱਕ ਮਾੜੀ ਜੀ ਆਹ ਬੂਬੀ ਜੀ ਆ ਬਾਈ, ਵੈਸੇ ਹੀ ਆ ਹਨਾ, ਨਿਸ਼ਾਨ ਜਿਹਾ ਹੀ ਆ।
ਉਹ ਤਾਂ ਮਾੜੀ ਜੀ ਆ ਬਈ, ਨਿਸ਼ਾਨ ਜਿਹਾ ਹੀ ਆ, ਬਾਹਲੀ ਠੰਡੀ ਆ ਵੱਛੀ।
45,000 ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ।
ਹਾਂਜੀ ਬਈ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।
ਅੱਗੇ ਬਾਈ 6 ਨੰਬਰ, ਪਹਿਲਾ ਸੂਆ ਜੀ।
ਇਹ ਵੀ ਬਈ ਪਹਿਲਾ ਸੂਆ ਹੀ ਆ। ਹਾਂ
ਠੀਕ, ਵੱਡੀ ਹੋ ਕੇ ਬਣੀ ਲੱਗਦੀ ਹੈ ਨਾ ਬਾਈ।
ਹਾਂ, ਵੱਡੀ ਹੋ ਕੇ ਬਣੀ ਆ, ਸੂਆ ਪਹਿਲਾ ਹੀ ਆ ਇਹਦਾ ਵੱਛੀ ਦਾ।
ਠੀਕ ਠੀਕ ਆ ਬਾਈ। ਤੇ ਦਿਨ ਕਿੰਨੇ ਲੈ ਜੂ ਜੀ?
ਹਫਤਾ ਬਈ ਇਹ ਕੱਢ ਜੂ, ਬੜੇ ਆਰਾਮ ਨਾਲ ਕੱਢ ਜੂ, ਇੱਕ ਦੋ ਦਿਨ ਇਹ ਵੱਧ ਤਾਂ ਲਿਆ ਸਕਦੇ ਨਹੀਂ, ਹਫਤਾ ਤਾਂ ਕੱਢ ਹੀ ਜਾਊ ਵੱਛੀ।
ਠੀਕ ਆ, ਤੋਰ ਕੇ ਦਿਖਾ ਦੀ। HF ਦਾ ਨਗੀਨਾ ਹੀ ਕਹਿ ਸਕਦੇ ਆ, ਕੱਦ ਚੰਗਾ ਕਿਉਂਕਿ ਸੂਆ ਪਹਿਲਾਂ, ਥੋੜੀ ਜਿਹੀ ਵੱਡੀ ਹੋ ਕੇ ਬਣੀ ਆ। ਹਫਤੇ ਦੀ ਡੇਟ ਮੁਤਾਬਕ ਕੱਚੀ ਆ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ ਇਹ ਪਾ ਦੂਗੀ 17-18 ਲੀਟਰ, ਬੜੇ ਆਰਾਮ ਨਾਲ ਪਾ ਦੂਗੀ ਵੱਛੀ, ਬਣੂ ਬਥੇਰੀ ਹਜੇ।
ਠੀਕ ਆ ਜੀ, ਦੁੱਧ ਬਾਈ ਦੱਸਦਾ 17-18 ਲੀਟਰ ਪਾ ਦੂਗੀ। ਰੋਕ ਲਈ ਵੀਰ, ਤਿਆਰੀ ਬਹੁਤ ਚੰਗੀ ਆ ਜੀ ਵੱਛੀ ਦੀ। ਹਵਾਨਾ ਚੈੱਕ ਕਰੋ ਜੀ, ਸੋਹਣਾ ਫਿਟਿੰਗ ਵਾਲਾ ਹਵਾਨਾ, ਉਹ ਵੀ ਠੋਸ। ਥਣ ਬਹੁਤ ਚੰਗਾ ਲੱਗਿਆ ਵਾ ਗੈਪ ਤੇ, ਹੱਥੀ ਚਵਾਈ ਵਾਲਾ, ਇੱਕੋ ਜਿਹੇ ਸਾਈਜ਼ ਦੇ। ਬਾਕੀ ਕੱਦ ਕਾਠ ਚੰਗੇ ਦੀ ਆ। 17-18 ਕਿਲੋ ਦੁੱਧ ਕੋਈ ਬਾਹਲਾ ਨਹੀਂ, ਕਿਉਂਕਿ ਕੱਦ ਕਾਠ ਚੰਗਾ ਜੀ, ਵਜਨ ਵੀ ਚੰਗਾ। ਬਾਕੀ ਸੇਵਾ ਦਾ, ਬਾਕੀ HF ਦਾ ਦੁੱਧ ਵਾਲੀਆਂ ਮਸ਼ੀਨਾਂ ਹੀ ਹੁੰਦੀਆਂ, ਜਿੰਨਾ ਕਰਮ ਵਾਲੀਆਂ ਨੂੰ ਪਾ ਲਓ ਤੇ ਓਨਾ ਹੀ ਲੈ ਲਓ ਦੁੱਧ। ਥਣਾਂ ਦੀ ਡਨ ਆ ਬਾਈ।
ਬਈ ਜਮਾਂ ਓਕੇ ਆ।
ਠੀਕ ਆ ਜੀ, ਮੁੱਲ ਬਾਈ ਇਹਦਾ?
ਇਹਦਾ ਮੁੱਲ 47,000 ਕਰਦੇ ਆ ਬਈ।
ਮੁੱਲ ਬਾਈ ਇਹਦਾ 47,000 ਰੁਪਇਆ ਕਰ।
ਬਸ ਲੈਣ ਦੇਣ ਵਾਲਾ ਹੀ ਹੋਊਗਾ ਆਪਣਾ ਜਾਣੀ ਕਿ।
ਠੀਕ ਆ ਜੀ,
ਹਾਂ, ਬਾਹਲਾ ਨਹੀਂ ਉਹ ਜਾਣੀ ਹੋਣਾ, ਥੋੜਾ ਬਹੁਤਾ ਮਾਣ ਤਾਣ ਹੀ ਕਰਾਂਗੇ।
ਠੀਕ ਆ ਜੀ। 47,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਐਂਡ ਤੇ ਬਾਈ 7 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਆ ਬਈ।
ਠੀਕ ਆ, ਕਿੰਨਾ ਟਾਈਮ ਲੈਂਦਾ ਤੇ
ਹਾਂ, ਇਹ ਲੈ ਜੂ ਬਈ 10 ਦਿਨ ਹਜੇ, 10-12 ਦਿਨ ਆਰਾਮ ਨਾਲ ਕੱਢ ਜੂ।
ਕਿੰਨਾ ਕੁ ਬਾਜੂ ਦੁੱਧ? ਕਿੰਨਾ ਕੁ ਬਾਜੂ ਦੁੱਧ?
ਬਈ ਦੁੱਧ ਇਹਨੇ ਪਹਿਲੇ ਸੂਏ 20 ਲੀਟਰ ਦਿੱਤਾ।
ਠੀਕ ਆ ਜੀ,
ਹਾਂ, ਐਤਕੀ 23-24 ਲੀਟਰ ਪਾ ਦੂਗੀ।
ਵੱਡੀ ਆ ਜੀ ਬਾਈ।
ਹਾਂ,
ਤੋੜ ਕੇ ਦਿਖਾ ਦੀ ਬਾਈ। ਕ੍ਰੋਸ ਚ ਕਰਮ ਵਾਲੀ ਪੈਂਦੀ ਬਾਈ, ਧੋਣ ਤੇ ਕੀ ਹੋਇਆ ਵੈਸੇ ਲੱਗਿਆ ਵੀ?
ਇਹ ਬਈ ਉਹ ਖੁਰਕਿਆ ਵਾ, ਉਹ ਕਹਿੰਦੇ ਮੱਛਰ ਮੁੱਛਰ ਨਹੀਂ ਆਊ, ਕੋਈ ਚੱਕਰ ਨਹੀਂਗਾ।
ਅੱਛਾ, ਵੈਸੇ ਚੇੜ ਲਿਆ ਜੀ ਇਹਨੇ ਨਾ।
ਹਾਂ,
ਠੀਕ ਆ ਜੀ, ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਵਜਨ ਵਜੂਦ ਦੀ ਚੰਗੀ ਆ, ਦਿਨ ਹਜੇ ਲੈ ਜੂਗੀ। 20-22 ਕਿਲੋ ਦੁੱਧ ਬਾਈ ਦੱਸਦਾ ਪਾ ਦੂਗੀ। ਬਾਕੀ ਕ੍ਰੋਸ ਅੰਗ ਆ ਜੀ, 20-22 ਕਿਲੋ ਦੁੱਧ ਇਹਨਾਂ ਦਾ ਬਹੁਤ ਹੁੰਦਾ ਕਿਉਂਕਿ ਫੈਟ ਚੰਗੀ ਆਉਂਦੀ ਆ। ਬਾਕੀ ਗਰਮੀਆਂ ਦਾ ਤੋਹਫਾ, ਹਵਾਨੇ ਤੇ ਬਰੀਕ ਬਰੀਕ ਵੇਂਜ ਦੇਖ ਸਕਦੇ ਹੋ, ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰਦੀ ਆਉਂਦੀ ਆ। ਕੱਦ ਕਾਠ ਤੇ ਸੀਲ ਠੰਡੀ ਵੀ ਬਾਈ ਦੱਸਦਾ ਪੂਰੀ ਆ, ਬੇਫਿਕਰ ਹੋ ਜਿਓ।
ਸੀਲ ਠੰਡੀ ਬਹੁਤ ਆ ਬਈ।
ਇਹਦਾ ਮੁੱਲ ਜੀ?
ਇਹਦਾ ਮੁੱਲ ਬਈ ਲੈਣ ਦੇਣ ਵਾਲਾ 65,000 ਆ ਜੀ।
ਠੀਕ ਆ, ਇਹਦਾ ਮੁੱਲ ਬਾਈ 65,000 ਰੁਪਿਆ ਕਰਦੇ ਆ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ।
ਸੀਲ ਸਾਊ ਦਾ ਵਿਚਾਰੀ ਕਰਮ ਵਾਲੀ ਬਹੁਤ ਬਾਹਲੀ ਆ, ਜਿਵੇਂ ਮਰਜੀ ਬੈਠਾ ਰਹੇ ਆਈ।
ਲਓ ਜੀ, ਝੋਲ ਬਹੁਤ ਪਈ ਆ ਬਾਕੀ ਬਾਈ ਹਵਾਨੇ ਤੇ, ਚੈੱਕ ਕਰੋ, ਝੋਲ ਬਹੁਤ ਪਈ ਆ ਜੀ ਹਵਾਨੇ 'ਚ, ਖਿੱਚਾਂਗੇ ਤਾਂ ਰਬੜ ਵਾਂਗੂ ਵਧੂ ਸਾਰਾ ਵਾਲ ਢਿੱਲਾ ਕੱਢ ਕੇ ਸੁਣਾ।
ਕੱਚੀ ਕੱਚੀ ਆ ਬਈ, ਬਣੂ ਬਹੁਤ ਵੱਛੀ।
ਸਹੀ ਗੱਲ। ਕਿੰਨਾ ਮੁੱਲ ਦੱਸਿਆ ਸੀ ਬਾਈ?
ਇਹਦਾ 65,000 ਬਈ।
65,000 ਚੋਂ ਮਾਣ ਤਾਣ ਹੋ ਜਾਊਗਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ। ਧੰਨਵਾਦ।